ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਵੱਧ ਕੇ ਇਸ ਟਾਈਮ ਲੀਡਰ ਕੋਈ ਦਿਖਾਈ ਦਿੰਦਾ ਦੱਸੋ ਰਾਜਨੀਤੀ 'ਚ? ਕੋਈ ਲੀਡਰ ਦੱਸ ਦਿਓ ਕੋਈ ਦਿਖਾਈ ਦਿੰਦਾ ਹੋਵੇ ਕਿ ਲੋਕਾਂ ਲਈ ਲੜ ਰਿਹਾ। ਉਹ ਤੁਸੀਂ ਦੱਸੋ ਯਾਰ, ਜਿੱਥੇ ਪੰਜਾਬ ਨੂੰ ਲੁੱਟਣ ਦੀ ਗੱਲ ਸੀ ਉੱਥੇ ਖੜ ਗਿਆ, ਹੜ੍ਹਾਂ ਦੀ ਗੱਲ ਸੀ ਉੱਥੇ ਖੜ ਗਿਆ, ਤੁਹਾਡੇ ਨਾਲ ਕੋਈ ਧੱਕਾ ਹੁੰਦਾ ਉੱਥੇ ਖੜ ਗਿਆ। ਜਿੱਥੇ ਕਿਤੇ ਧੱਕਾ ਹੁੰਦਾ, ਜੇ ਕੋਈ ਗੱਲ ਦਿਸ ਰਹੀ ਆ ਤਾਂ ਲੜਾਈ ਲੜ ਰਿਹਾ ਤੇ ਇੱਕੋ ਹੀ ਬੰਦਾ ਸਾਰਾ। ਹਾਂ, ਜ਼ਮੀਨ ਵਾਲੀ ਪਹਿਲਾਂ ਗੱਲ ਕੀਤੀ, ਪੰਜਾਬ ਲੁੱਟਣ ਦੀ ਗੱਲ ਸੀ। ਉਹ ਭਰਾਵੋ, ਆਪਾਂ ਸਾਰਿਆਂ ਨੇ ਆਪਣਾ ਪਿੰਡ ਸਾਂਭਣਾ। ਉਹ ਮੈਨੂੰ ਲੱਗਦਾ ਜੇ ਤੁਸੀਂ ਕਹੋ ਤੇ ਮੈਨੂੰ ਦੋ ਵਾਰੀ ਇਹ ਨਾਅਰੇ ਲਾ ਲਈਏ ਆਪਾਂ, ਨਾਲੇ ਤਾਂ ਆਪਣੇ ਅੰਦਰ ਇੱਕ ਜੋਸ਼ ਜਿਹਾ ਭਰ ਜੂਗਾ, ਨਾਲੇ ਆਪਣੇ ਇੱਕ ਫਰਜ਼ ਦੀ ਜਿਵੇਂ ਕਹਿੰਦੇ ਜ਼ਿੰਮੇਵਾਰੀ ਬਣ ਜੂਗੀ। ਮੈਂ ਬੋਲਣਾ ਵੀ ਆਪਣਾ ਪਿੰਡ ਸੰਭਾਲਾਂਗੇ, ਤੁਸੀਂ ਕਹਿਣਾ ਅਕਾਲੀ ਦਲ ਜਿਤਾਵਾਂਗੇ, ਠੀਕ ਆ? ਆਪਣਾ ਪਿੰਡ ਸੰਭਾਲਾਂਗੇ ਸਾਰੇ। ਯਾਰ ਚਾਹ ਪੀਤੀ ਕਲੇਰ ਸਾਹਿਬ, ਚਾਹ ਠੰਡੀ ਤਾਂ ਨਹੀਂ ਸੀ, ਮਿੱਠਾ ਵੱਧ ਸੀਗਾ। ਲਵੇ ਪੂਰੇ ਜੋਸ਼ ਨਾਲ ਫਿਰ ਕਲੇਰ ਸਾਹਿਬ ਨੂੰ ਆਪਾਂ ਆਉਣਾ, ਉਹ ਤੋਂ ਪਹਿਲਾਂ ਜੈਕਾਰੇ ਵੀ ਲਾਉਣੇ ਹੁੰਦੇ ਆ ਨਾ, ਵੱਡਾ ਲੀਡਰ ਆਉਣਾ ਹੋਵੇ। ਆਪਣਾ ਪਿੰਡ ਸੰਭਾਲਾਂਗੇ, ਸ਼੍ਰੋਮਣੀ ਅਕਾਲੀ ਦਲ ਜ਼ਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜ਼ਿੰਦਾਬਾਦ, ਚੋਣ ਨਿਸ਼ਾਨ।